ਇੱਕ ਨਿਹੰਗ ਸਿੰਘਾਂ ਦੇ ਵਿੱਚ, ਦਲ ਪੰਥਾਂ ਦੇ ਵਿੱਚ ਬੱਕਰਾ ਝਟਕਾਇਆ ਜਾਂਦਾ।
ਹਾਂਜੀ,
ਇਹ ਵੀ ਇੱਕ ਮਰਿਆਦਾ ਹੈ, ਝਟਕੇ ਦੀ ਮਰਿਆਦਾ ਹੈ, ਹਨਾ?
ਠੀਕ ਹੈ ਜੀ।
ਇਹ ਵੀ ਥੋੜਾ ਜਿਹਾ ਨਾਲ ਲੱਗਦੀ ਦੱਸ ਦਿਓ ਵੀ ਇਹ ਠੀਕ ਹੈ, ਗਲਤ ਹੈ, ਕਿੰਨਾ ਕੁ ਜਾਇਜ਼ ਹੈ ਇਹ?
ਦੇਖੋ, ਆਪਾਂ ਫੌਜ ਦੀ ਗੱਲ ਕਰ ਰਹੇ ਹਾਂ।
ਜੀ।
ਕਮਾਂਡੋ ਜਿਹੜੇ ਬਲੈਕ ਕੈਟ, ਬਲੈਕ ਕਮਾਂਡੋ ਆ, Z+ ਜਿਹੜੀ ਫੌਜ ਆ, ਉਹਨਾਂ ਦੀ ਟ੍ਰੇਨਿੰਗ ਕਿੱਦਾਂ ਹੁੰਦੀ?
ਹੂੰ ਹੂੰ ਹੂੰ
ਟ੍ਰੇਨਿੰਗ ਦੇ ਵਿੱਚ ਨਾ ਡੱਡੂ, ਸੱਪ, ਠੂਏ, ਜਿੰਨੇ ਜੰਗਲੀ ਜਾਨਵਰ ਆ, ਉਹਨਾਂ ਨੂੰ ਮਾਰਨਾ, ਉਹਨਾਂ ਨੂੰ ਕੱਚੇ ਖਾਣ ਦੀ ਸਿਖਲਾਈ ਦਿੱਤੀ ਜਾਂਦੀ।
ਹੂੰ ਹੂੰ ਹਾਂ, ਬਿਲਕੁਲ ਬਿਲਕੁਲ ਦਿੱਤੀ ਜਾਂਦੀ।
ਕਿਉਂ ਦਿੱਤੀ ਜਾਂਦੀ ਹੈ? ਉੱਥੇ ਦਿੱਤੀ ਜਾਂਦੀ ਕਿਉਂਕਿ ਉਹ ਫਿਰ ਛਤਰੀ ਨਹੀਂ ਬਣ ਸਕਦਾ।
ਹੂੰ
ਦੇਖੋ, ਅੱਜ ਜਿਹੜੇ ਲੋਕ ਬੈਠੇ ਆ ਨਾ, ਤੇ ਜਿਹੜੇ ਕਹਿੰਦੇ ਜੀਵ ਹੱਤਿਆ, ਜੀਵ ਹੱਤਿਆ, ਇਹ ਸੁੱਖ ਨਾਲ ਬੈਠੇ ਆ, ਫੌਜ ਤਾਂ ਫਿਰ ਉੱਥੇ ਨਿੱਤ ਹੀ ਬੰਦਾ ਮਾਰਦੀ ਆ।
ਹੂੰ
ਇੱਥੇ ਇਹ ਕਹੀ ਜਾਂਦੇ ਜੀਵ ਹੱਤਿਆ। ਉਹ ਜੇ ਬੰਦਾ ਮਾਰਨ ਦੀ ਟੈਕਨੀਕ ਹੀ ਨਾ ਪਤਾ ਹੋਊਗੀ, ਸ਼ਸਤਰ ਦੇ ਵਿੱਚ ਜਦ ਕੋਈ ਚੜ੍ਹ ਕੇ ਆਇਆ, ਸ਼ਸਤਰ ਨੂੰ ਕਿੰਨਾ ਫੋਰਸ ਦੇਣਾ ਕਿਸੇ ਨੂੰ ਮਾਰਨ ਦੇ ਲਈ, ਉਹਦੀ ਟ੍ਰੇਨਿੰਗ ਹੁੰਦੀ ਆ, ਉਹਦਾ ਜਿਗਰਾ ਪਰਖਿਆ ਜਾਂਦਾ ਹਨਾ।
ਹੂੰ ਹੂੰ ਹੂੰ
ਤੁਸੀਂ ਤੇ ਖਾਂਦੇ ਮੂੰਹ ਦੇ ਸਵਾਦ ਨੂੰ।
ਹੂੰ
ਤੇ ਨਿਹੰਗ ਸਿੰਘਾਂ ਦੀ ਤਾਂ ਪ੍ਰਥਾ ਪੁਰਾਤਨ ਸਮੇਂ ਤੋਂ ਚੱਲੀ ਆ ਰਹੀ ਆ। ਤੁਸੀਂ ਦੇਖੋ ਬਲੈਕ ਕੈਟ ਕਮਾਂਡੋ ਦੀ ਟ੍ਰੇਨਿੰਗ, ਉਹ ਜਿੰਦੇ ਸੱਪ ਨੂੰ ਉਹਦੀ ਧੌਣ ਲਾਹ ਕੇ ਉਹਨੂੰ ਕਿੱਦਾਂ ਖਾਣਾ ਸਿਖਾ ਰਹੇ ਆ।
ਹੂੰ ਹੂੰ ਬਿਲਕੁਲ।
ਇਹ ਹੁਣ ਲੰਮੇ ਸਮੇਂ ਟ੍ਰੇਨਿੰਗ ਚੱਲਦੀ ਹੈ, ਉਹ ਜੰਗਲਾਂ 'ਚ ਜਾਂਦੇ ਆ, ਸਭ ਕੁਝ ਕਰਦੇ, ਉਹ ਉੱਥੇ ਉਹ ਮਾਨਤਾ ਪ੍ਰਾਪਤ ਆ ਜੀ, ਉਹਨੂੰ ਕਿਸੇ ਨੇ ਉਂਗਲ ਨਹੀਂ ਕੀਤੀ।
ਹੂੰ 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 ਹਾਂ
ਹੁਣ ਆ ਇੱਕ ਤੁਸੀਂ ਡਿਸਕਵਰੀ ਤੇ ਦੇਖਿਆ ਹੋਣਾ, ਉਹ ਵਾਈਲਡ ਲਾਈਫ ਵਾਲੇ ਆਉਂਦੇ ਹਨਾ, ਉਹ ਕਿੱਦਾਂ ਹਨਾ, ਉਹ ਦੇਖੋ ਉੱਥੇ ਉਹਨੂੰ ਲੋੜ ਨਹੀਂ ਆ।
ਹਾਂ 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 ਉਹ ਵੱਢ ਵੱਢ ਖਾਈ ਜਾਂਦਾ ਉਹ। ਹਾਂ ਹਾਂ
ਉੱਥੇ ਕੀ ਕਰਦਾ? ਉੱਥੇ ਉਹ ਸਿਖਾਉਂਦਾ ਵਾ।
ਹੂੰ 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 ਹੂੰ
ਉਹਨੇ ਘੋੜਾ ਵੀ ਮਾਰਨਾ, ਉਹਨੇ ਜੰਗਲੀ ਜਾਨਵਰ ਵੀ ਮਾਰਨੇ, ਉਹ ਕਦੀ ਲੀਵਰ ਕੱਢ ਕੇ ਖਾਂਦਾ, ਕਦੀ ਕੁਛ। ਉਹ ਕਹਿੰਦਾ ਵੀ ਜੇ ਤੁਸੀਂ ਇੱਥੇ ਫਸ ਜਾਓ ਤੇ ਤੁਸੀਂ ਇਦਾਂ ਕਰਕੇ ਬਚ ਸਕਦੇ।
ਬਿਲਕੁਲ।
ਪਰ ਉਸ ਟਾਈਮ ਤੇ ਉਹ ਫਸਿਆ ਨਹੀਂ ਹੋਇਆ, ਪਰ ਉਹ ਫੇਰ ਵੀ ਮਾਰ ਰਿਹਾ।
ਹੂੰ
ਉੱਥੇ ਲੋਕ ਚਸਕੇ ਨਾਲ ਦੇਖਦੇ, ਲੋਕ ਕਹਿੰਦੇ ਯਾਰ ਆਹ ਤਾਂ ਬੜੀ ਵਧੀਆ ਚੀਜ਼ ਆ, ਕਿੰਨੀ ਉਹਦੀ ਪਾਪੂਲੇਸ਼ਨ ਦੇਖਦੀ ਆ ਉਹਨੂੰ।
ਹੂੰ ਹੂੰ
ਤੇ ਉੱਥੇ ਲੋਕ ਨਹੀਂ ਮੰਨਦੇ, ਉੱਥੇ ਕਹਿੰਦੇ ਠੀਕ ਆ ਜੀ।
ਹੂੰ
ਇਦਾਂ ਹੀ ਨਿਹੰਗ ਸਿੰਘ ਫੌਜਾਂ ਰਵਾਇਤ ਚੱਲੀ ਆ ਰਹੀ ਆ, ਉਹ ਦੱਸਦੀਆਂ ਵਾ ਕਿ ਭਾਈ ਜੇ ਤੁਹਾਨੂੰ ਬੰਦਾ ਵੱਢਣਾ ਪੈ ਜੇ ਇੱਥੇ ਫੋਰਸ ਅਪਣਾਓ, ਕਿਉਂਕਿ ਜਦ ਝਟਕਾ ਕਰੀਦਾ ਨਾ ਭਾਈ ਸਾਹਿਬ, ਝਟਕਾ ਜਦ ਜਿਸ ਜੀਵ ਤੇ ਹੁੰਦਾ ਉਹਦੀ ਬੋਡੀ ਦਾ ਫੋਰਸ ਲੱਗਦਾ, ਇਧਰੋਂ ਤੁਹਾਡਾ ਬਲ ਲੱਗਦਾ, ਉਧਰੋਂ ਉਹ ਬਲ ਲਾਉਂਦਾ, ਤੇ ਉਹ ਤਾਂ ਝਟਕਾ ਜਦ ਬਲ ਪੂਰੀਆਂ ਚੀਜ਼ਾਂ ਮੈਚ ਹੁੰਦੀਆਂ ਨਾ, ਤੇ ਤਾਂ ਉਹ ਝਟਕਿਆ ਜਾਂਦਾ।
ਹੂੰ।
ਵਾਰ ਚੰਡੀ ਦੀ ਪੜ ਕੇ ਸਿੰਘ ਸੂਰਮੇ ਵੱਢਣ ਬੱਕਰੇ, ਜੋ ਹੈ ਕਰਦਾ ਗੁਰੂ ਬੇਅਦਬੀ ਉਸ ਦੇ ਕਰਦੇ ਡੱਕਰੇ।